ਬੁੜੈਲ ਜੇਲ੍ਹ ਬ੍ਰੇਕ ਕਾਂਡ ਦੇ ਦੋਸ਼ੀ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ Singh ਦੇ ਹਤਿਆਰੇ ਖੁੰਖਾਰ ਆਤੰਕਵਾਦੀ Jagtar Singh Hawara ਅਤੇ Paramjt Singh Bheora ਉੱਤੇ ਚੰਡੀਗੜ੍ਹ ਕੋਰਟ ਪਰਿਸਰ ਵਿੱਚ ਭਾਰਤੀ Hindu ਸੁਰੱਖਿਆ ਕਮੇਟੀ ਦੇ ਕਾਰਜਕਰਤਾਵਾਂ ਨੇ ਹਮਲਾ ਕਰ ਦਿੱਤਾ। ਘਟਨਾ ਉਸ ਵੇਲੇ ਹੋਈ ਜਦੋਂ ਬੁੜੈਲ ਜੇਲ੍ਹ ਬ੍ਰੇਕ ਕਾਂਡ ਕੇਸ ਦੀ ਪੇਸ਼ੀ ਦੇ ਦੌਰਾਨ ਦੋਨਾਂ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵਿੱਚ ਭਾਰੀ ਸੁਰੱਖਿਆ ਵਿੱਚ ਲਿਜਾਇਆ ਗਿਆ ਸੀ। ਸੰਪੂਰਨ ਭਾਰਤੀ Hindu ਸੁਰੱਖਿਆ ਕਮੇਟੀ ਨੇ ਪਹਿਲਾਂ ਤੋਂ ਹੀ ਧਮਕੀ ਦਿੱਤੀ ਸੀ ਕਿ ਉਹ ਗਿਆਰਾਂ ਨਵੰਬਰ ਨੂੰ ਪੇਸ਼ੀ ਦੇ ਦੌਰਾਨ ਇਸ ਉੱਤੇ ਹਮਲਾ ਕਰਨਗੇ, ਜਿਸ ਤੋਂ ਬਾਅਦ ਭਾਰੀ ਪੁਲਿਸ ਬਲ ਦੀ ਨਿਯੁਕਤੀ ਕੀਤੀ ਗਈ ਸੀ, ਪਰ ਇਸ ਦੇ ਬਾਵਜੂਦ ਇਹ ਪ੍ਰਦਰਸ਼ਨਕਾਰੀ ਹੰਗਾਮਾ ਕਰਨ ਵਿੱਚ ਸਫਲ ਹੋ ਗਏ। ਆਤੰਕਵਾਦੀ ਦੇ ਵਕੀਲ ਅਰਵਿੰਦ ਠਾਕੁਰ ਨੇ ਦੱਸਿਆ ਕਿ ਕੋਰਟ ਪਰਿਸਰ ਵਿੱਚ ਇਸ ਤਰ੍ਹਾਂ ਦਾ ਹਮਲਾ ਹੋਣਾ ਸੁਰੱਖਿਆ ਉੱਤੇ ਸਵਾਲੀਆ ਨਿਸ਼ਾਨ ਲਗਾਉਂਦਾ ਹੈ।
They just want to interrupt the court proceedings. They don't want that fair trial from the honorable courts. And they are threatening me. A lot of the threats they are uh, giving to uh, the defense.
What did they tell you when they when they threatened you? What did they tell you?
They want to eliminate us because they are political people. They are influenced by political parties.
Do they not?
ਗੌਰਤਲਬ ਹੈ ਕਿ ਸਾਬਕਾ ਮੁੱਖ ਮੰਤਰੀ ਬੇਅੰਤ Singh ਦੀ ਹੱਤਿਆ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਰਾਜ ਦੇ ਉੱਚ ਸੁਰੱਖਿਆ ਵਾਲੇ ਸਕੱਤਰੇਤ ਪਰਿਸਰ ਵਿੱਚ ਕਰ ਦਿੱਤੀ ਗਈ ਸੀ। ਇਸ ਕੇਸ ਦੀ ਜਾਂਚ ਤੋਂ ਬਾਅਦ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਜੁਲਾਈ ਦੋ ਹਜ਼ਾਰ ਸੱਤ ਵਿੱਚ ਬੀਕੇਆਈ ਦੇ ਦੋ ਆਤੰਕਵਾਦੀ Jagtar Singh Hawara ਅਤੇ ਬਲਵੰਤ Singh ਨੂੰ ਮੌਤ ਦੀ ਸਜ਼ਾ ਸੁਣਾਈ ਸੀ। ਇਸ ਤੋਂ ਪਹਿਲਾਂ ਵੀ ਇਸ ਆਤੰਕਵਾਦੀਆਂ ਦੀ ਪੇਸ਼ੀ ਦੇ ਦੌਰਾਨ ਕੁਝ ਪ੍ਰਦਰਸ਼ਨਕਾਰੀ ਇਹਨਾਂ ਦੇ ਨਾਲ ਉਲਝ ਗਏ ਸਨ, ਜਿਸ ਤੋਂ ਬਾਅਦ ਸੁਰੱਖਿਆ ਕਾਫੀ ਮਜ਼ਬੂਤ ਕਰ ਦਿੱਤੀ ਗਈ ਸੀ।
Hawara ਹਮਲਾ ਕਾਂਡ, ਨਿਸ਼ਾਂਤ Sharma ਤੇ ਸਾਥੀਆਂ ਦਾ ਇੱਕ ਦਿਨਾ ਪੁਲਿਸ ਰਿਮਾਂਡ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਅੱਗੇ ਪੇਸ਼ੀ ਉਪਰੰਤ ਭਾਈ Jagtar Singh Hawara ਉੱਪਰ ਹਮਲਾ ਕਰਨ ਵਾਲੇ ਚਾਰ ਨੌਜਵਾਨਾਂ ਨਿਸ਼ਾਂਤ Sharma, ਰਮੇਸ਼ ਕੇ ਦੱਤ ਵਾਸੀ ਮੋਹਾਲੀ, ਮਨੀਸ਼ ਸੂਦ ਵਾਸੀ ਮੰਡੀ ਗੋਬਿੰਦਗੜ੍ਹ ਅਤੇ ਆਸ਼ੂਤੋਸ਼ ਗੌਤਮ ਵਾਸੀ ਪਟਿਆਲਾ ਨੂੰ ਅਦਾਲਤ ਵਿੱਚ ਪੇਸ਼ ਕਰਕੇ ਚੰਡੀਗੜ੍ਹ ਪੁਲਿਸ ਨੇ ਇਹਨਾਂ ਦਾ ਇੱਕ ਦਿਨ ਦਾ ਪੁੱਛਗਿੱਛ ਰਿਮਾਂਡ ਕਰ ਲਿਆ ਹੈ। ਜਦਕਿ ਠੱਗੀ ਦੇ ਅਨੇਕਾਂ ਮਾਮਲਿਆਂ ਵਿੱਚ ਫਸੇ ਨਿਸ਼ਾਂਤ Sharma ਨੂੰ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵਿੱਚੋਂ ਹੀ ਗ੍ਰਿਫਤਾਰ ਕਰਨ ਲਈ ਪੰਜਾਬ ਦੇ ਫਿਲੌਰ ਥਾਣੇ ਤੋਂ ਪੁੱਜੀ ਪੁਲਿਸ ਪਾਰਟੀ ਖਾਲੀ ਹੱਥ ਵਾਪਸ ਆ ਗਈ। Hawara ਦੇ ਹਮਲੇ ਤੋਂ ਬਾਅਦ ਖਬਰਾਂ ਵਿੱਚ ਦਿਖੇ ਨਿਸ਼ਾਂਤ Sharma ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਪਾਰਟੀ ਚੰਡੀਗੜ੍ਹ ਵਿਖੇ ਪਹੁੰਚੀ। ਮੁੱਖ ਦੋਸ਼ੀ ਨਿਸ਼ਾਂਤ Sharma ਇੱਕ ਅਪਰਾਧੀ ਹੈ, ਜਿਸ ਉੱਪਰ ਅਨੇਕਾਂ ਮਾਮਲੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹਨ। ਉਹਨਾਂ ਅਦਾਲਤ ਨੂੰ ਨਿਸ਼ਾਂਤ Sharma ਵਿਰੁੱਧ ਦਰਜ ਸੱਤ ਐਫ ਆਈ ਆਰ ਵੀ ਦਿਖਾਈਆਂ। ਇਸ ਮੌਕੇ ਥਾਣਾ ਫਿਲੌਰ ਦੇ ਥਾਣੇਦਾਰ ਸੁਰਜੀਤ Singh ਪੱਡਾ ਆਪਣੀ ਟੀਮ ਨਾਲ ਪੁੱਜ ਗਏ ਤੇ ਨਿਸ਼ਾਂਤ Sharma ਖਿਲਾਫ ਉਹਨਾਂ ਕੋਲ ਗ੍ਰਿਫਤਾਰੀ ਵਾਰੰਟ ਸਨ। ਇਸ ਲਈ ਦੋਸ਼ੀ ਨੂੰ ਉਹਨਾਂ ਦੇ ਹਵਾਲੇ ਕੀਤਾ ਜਾਵੇ, ਕਿਉਂਕਿ ਇਸ ਦੇ ਖਿਲਾਫ ਥਾਣਾ ਫਿਲੌਰ ਵਿਖੇ ਫਰਵਰੀ ਦੋ ਹਜ਼ਾਰ ਗਿਆਰਾਂ ਵਿੱਚ ਅਪਰਾਧਿਕ ਸਾਜ਼ਿਸ਼ ਰਚਣ ਅਤੇ ਧੋਖਾਧੜੀ ਕਰਨ ਦਾ ਮਾਮਲਾ ਦਰਜ ਹੈ।